ਇਹ ਹੈ ਜੀ 17ਵੀਂ ਪੌੜੀ ਦੀ ਚੌਥੀ ਪੰਕਤੀ ਜੀ। ਅਸੰਖ ਜੋਗ ਮਨ ਰਹਹਿ ਉਦਾਸ। ਠੀਕ ਹੈ ਜੀ। ਇਹ ਜਿਹੜੀ ਪਿਛਲੀ ਪੌੜੀ ਵਿੱਚ ਵੀ ਆਏ ਸੀ ਜੀ, ਇਹ 'ਚ ਵੀ ਆਇਆ। ਅੱਜ ਜਿਹੜਾ ਮਨ ਰਹੇ ਉਦਾਸ ਹੈ ਨਾ, ਇਹ ਜੋਗ ਨੂੰ ਡੈਫੀਨੇਸ਼ਨ ਦਿੰਦਾ ਜੀ। ਪਹਿਲਾਂ ਜਿਵੇਂ ਸੀ ਅਸੰਖ ਗ੍ਰੰਥ, ਗ੍ਰੰਥ ਤੋਂ ਬਾਅਦ ਜੀ ਸੀਗਾ ਮੁੱਖ ਵੇਦ ਪਾਠ। ਠੀਕ ਹੈ ਜੀ। ਜਿਹੜਾ ਮੁੱਖ ਵੇਦ ਪਾਠ ਆ, ਇਹ ਗ੍ਰੰਥ ਨੂੰ ਦਰਸਾਉਂਦਾ ਸੀ ਜੀ, ਵੀ ਲੋਕੀ ਪੜ੍ਹਦੇ ਨੇ। ਠੀਕ ਹੈ। ਉਵੇਂ ਹੀ ਜਿਹੜਾ ਹੈ ਅਸੰਖ ਜੋਗ ਮਨ ਰਹੇ ਉਦਾਸ, ਇਹ ਜੋਗ ਦੀ ਡੈਫੀਨੇਸ਼ਨ ਨੂੰ ਥੋੜ੍ਹਾ ਐਕਸਪੈਂਡ ਕਰਦਾ ਜੀ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ। ਅਸੰਖ ਜੋਗ ਮਨ ਰਹਹਿ ਉਦਾਸ, ਰਹਹਿ ਜਿਹੜਾ ਰਾਰਾ ਹਾਹਾ ਹਾਹੇ ਨੂੰ ਲਾਮਾ ਹੈ, ਰਹ ਹੈ ਰਹਹਿ ਭਾਵ ਰਹਿੰਦਾ ਹੈ ਜੀ। ਅਸੰਖ ਅਣਗਿਣਤ। ਜੋਗ ਪਹਿਲਾਂ ਵੀ ਆਪਾਂ ਪੜ੍ਹ ਚੁੱਕੇ ਹਾਂ ਜੀ। ਜੋਗ ਉਹ ਹੁੰਦਾ ਹੈ ਜੋ ਪ੍ਰਭੂ ਪਰਮਾਤਮਾ ਦੇ ਨੂੰ ਮਿਲਣ ਵਾਲਾ ਰਸਤਾ ਹੈ ਜੀ। ਠੀਕ ਹੈ, ਉਸ ਨੂੰ ਜੋਗ ਕਿਹਾ ਜਾਂਦਾ ਹੈ ਜੀ। ਕਿ ਇਸ ਦੇ ਕਈ ਸਾਧਨ ਵੀ ਨੇ। ਜੋਗ ਸਰੀਰ ਦੀਆਂ ਇੰਦਰੀਆਂ 'ਤੇ ਪੂਰਾ ਸੰਜਮ ਪਾਉਣਾ ਅਤੇ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਰਸਤਾ ਹੈ ਜੀ। ਭਾਵ ਅੱਖਾਂ ਰਾਹੀਂ ਕੀ ਦੇਖਣਾ, ਹੱਥ ਰਾਹੀਂ ਕਿਹੜੇ ਕੰਮ ਕਰਨੇ, ਜ਼ੁਬਾਨ ਰਾਹੀਂ ਕਿਹੜੇ ਬੋਲ ਬੋਲਣੇ, ਇਹ ਸਭ ਕੁਛ ਕਰਦੇ ਕਰਦੇ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰਨੀ। ਆਪਣੀ ਸੁਰਤ ਜਿਹੜੀ ਆ, ਸੁਰਤ ਦੀ ਗੱਲ ਕੀਤੀ ਸੀ, ਸੁਰਤ ਨੂੰ ਪਰਮਾਤਮਾ ਵੱਲ ਲੈ ਕੇ ਜਾਣਾ, ਇਹ ਹੈ ਜੀ ਜੋਗ। ਠੀਕ ਹੈ। ਮਨ ਹੈ ਜੀ ਦਿਮਾਗ, ਮਨ ਚਿੱਤ ਨੂੰ ਵੀ ਕਿਹਾ ਗਿਆ, ਮਨ ਮਨ ਨੂੰ ਕਿਹਾ, ਭਾਵ ਸੁਰਤ ਨੂੰ ਵੀ ਕਿਹਾ ਗਿਆ ਜੀ। ਮਨ ਰਹੇ ਹੈ ਭਾਵ ਰਹਿੰਦਾ ਹੈ। ਉਦਾਸ ਹੋਣਾ ਜੀ, ਜਿਵੇਂ ਆਪਾਂ ਕਹਿੰਦੇ ਵੀ ਉਦਾਸ ਹੋ ਕੇ ਬੈਠਾ, ਠੀਕ ਹੈ, ਪਰ ਇੱਥੇ ਉਦਾਸ ਦਾ ਅਰਥ ਹੈ ਜੀ ਸੰਸਾਰ ਦੀ ਮਾਇਆ ਤੋਂ ਦੂਰ ਹੋ ਜਾਣਾ, ਪਦਾਰਥਾਂ ਦੇ ਵਿੱਚੋਂ ਬੰਦੇ ਦਾ ਚਿੱਤ ਉੱਠ ਜਾਣਾ, ਜਿਹੜੇ ਸੰਸਾਰੀ ਕੰਮ ਕੀਤਿਆਂ ਵਿੱਚ ਜੀ ਉਸਦਾ ਜੀਅ ਨਾ ਲੱਗਣਾ, ਕਿੱਤੇ ਵਿੱਚ ਨਹੀਂ, ਜੋ ਸੰਸਾਰੀ ਪਦਾਰਥ ਨੇ ਉਸ ਵਿੱਚ ਜੀਅ ਨਾ ਲੱਗਣਾ, ਉਸਦਾ ਜੀਅ ਪ੍ਰਭੂ ਪਰਮਾਤਮਾ ਵੱਲ ਕਰਨਾ, ਤਾਂ ਉਸ ਨੂੰ ਉਦਾਸ ਕਿਹਾ ਜਾਂਦਾ ਹੈ ਜੀ। ਇਹ ਜਿਹੜਾ ਮਨ ਰਹੇ ਉਦਾਸ, ਇਹ ਜੋਗ ਦੀ ਜਿਹੜੀ ਹੈ ਉਹ ਡੈਫੀਨੇਸ਼ਨ ਨੂੰ ਐਕਸਪੈਂਡ ਕਰਦਾ ਜੀ। ਤੇ ਇਹਦੇ ਸਿੱਧੇ ਸਿੱਧੇ ਦੋ ਅਰਥ ਨਿਕਲਦੇ ਨੇ ਕਿ ਅਸੰਖ ਜੋਗ ਹਨ, ਭਾਵ ਅਸੰਖ ਤਰੀਕੇ ਹਨ ਉਹ ਜੋਗ ਕਰਨ ਦੇ, ਠੀਕ ਆ, ਜਿਨ੍ਹਾਂ ਵਿੱਚ ਮਨ ਉਦਾਸ ਰਹਿੰਦਾ ਹੈ। ਜਾਂ ਇਹ ਕਹਿ ਸਕਦੇ ਹਾਂ ਕਿ ਅਸੰਖ ਲੋਕ ਹਨ, ਭਾਵ ਅਣਗਿਣਤ ਲੋਕ ਹਨ ਜੋ ਜੋਗ ਕਰਦੇ ਹਨ, ਭਾਵ ਪ੍ਰਭੂ ਨੂੰ ਮਿਲਣ ਦੇ ਰਸਤੇ 'ਤੇ ਪਏ ਹਨ। ਠੀਕ ਆ। ਮਨ ਰਹੇ ਉਦਾਸ ਭਾਵ ਜਿਨ੍ਹਾਂ ਨੇ ਆਪਣੇ ਸਰੀਰ ਦੀਆਂ ਇੰਦਰੀਆਂ ਨੂੰ ਕਾਬੂ ਪਾ ਲਿਆ ਹੈ ਅਤੇ ਆਪਣੇ ਮਨ ਨੂੰ ਸੰਸਾਰ ਦੀ ਮਾਇਆ ਤੋਂ, ਜਿਹੜੀ ਸੰਸਾਰ ਦੀ ਮਾਇਆ ਹੈ ਨਾ, ਉਸ ਤੋਂ ਨਿਰਲੇਪ ਕਰ ਲਿਆ ਹੈ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮਾਇਆ ਦੇ ਤਿੰਨ ਗੁਣ ਨੇ ਜੀ। ਅੱਗੇ ਪੜ੍ਹਾਂਗੇ ਜੀ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਜਿਹਦੇ ਹੇਠ ਜਿਹੜੀ ਸੰਸਾਰ ਦੀ ਕਿਰਿਆ ਚੱਲਦੀ ਹੈ ਜੀ, ਠੀਕ ਹੈ। ਜਦੋਂ ਮਨ ਤੁਹਾਡਾ ਇਹ ਤਿੰਨ ਤੋਂ ਉੱਪਰ ਹੋ ਜਾਂਦਾ ਹੈ ਜੀ, ਉਦੋਂ ਬਾਅਦ ਚੌਥਾ ਗੁਣ ਆਉਂਦਾ ਹੈ ਤੁਰੀਆ ਗੁਣ, ਠੀਕ ਹੈ। ਜਦੋਂ ਤਿੰਨ ਤੋਂ ਨਿਰਲੇਪ ਹੋ ਗਿਆ, ਭਾਵ ਤੁਸੀਂ ਪ੍ਰਮਾਤਮਾ ਨੂੰ ਮਿਲਣ ਦੇ ਰਾਹ 'ਤੇ ਤੁਰ ਪਏ ਹੋ ਜੀ, ਠੀਕ ਹੈ। ਇਹ ਹੈ ਅਸੰਖ ਜੋਗ ਮਨ ਰਹੇ ਉਦਾਸ। ਦੋਨੇ ਵਧੀਆ ਜਪਦੇ ਨੇ ਜੀ। ਸਿੱਧੀ ਗੱਲ ਹੈ, ਇਹ ਸਮਝਣਾ ਜ਼ਰੂਰੀ ਲੱਗਦਾ ਵੀ ਅਸੰਖ ਜੋਗ ਨੇ, ਭਾਵ ਅਸੰਖ ਹੀ ਰਸਤੇ ਨੇ ਪਰਮਾਤਮਾ ਨੂੰ ਮਿਲਣ ਦੇ, ਜਿਨ੍ਹਾਂ ਵਿੱਚ ਮਨ ਜਿਹੜਾ ਹੈਗਾ ਸੰਸਾਰੀ ਕੰਮਾਂ ਕਾਰਾਂ ਦੇ ਰੁਝਾਨਾਂ ਚੋਂ ਉੱਪਰ ਉੱਠ ਜਾਂਦਾ ਹੈ ਜੀ। ਸੰਸਾਰ ਦੇ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਜਦ ਸੰਸਾਰ ਜਿਹੜਾ ਇਹ ਤਿੰਨ ਗੁਣਾਂ ਨਾਲ ਚੱਲ ਰਿਹਾ ਹੈ, ਰਜੋ ਗੁਣ, ਸਤੋ ਗੁਣ, ਤਮੋ ਗੁਣ, ਇਸ ਤੋਂ ਉੱਪਰ ਉੱਠ ਕੇ ਮਨ ਇਹਨਾਂ ਵਿਸ਼ਿਆਂ ਵਿਕਾਰਾਂ ਦੇ ਵਿੱਚੋਂ ਉਦਾਸ ਹੋ ਜਾਂਦਾ। ਭਾਵ ਮਨੁੱਖ ਦਾ ਮਨ ਇਹਨਾਂ ਵਿਸ਼ਿਆਂ ਵਿਕਾਰਾਂ ਵਿੱਚ ਨਹੀਂ ਲੱਗਦਾ, ਇਹਨਾਂ ਵਿਸ਼ਿਆਂ ਵਿਕਾਰਾਂ ਤੋਂ ਉਦਾਸ ਹੋ ਜਾਂਦਾ ਜੀ, ਨਹੀਂ ਲੱਗਦਾ, ਤੇ ਉਹ ਪ੍ਰਭੂ ਪਰਮਾਤਮਾ ਵਿੱਚ ਲੱਗਿਆ ਰਹਿੰਦਾ ਹੈ ਜੀ। ਇਹ ਹੈ ਅਸੰਖ ਜੋਗ ਮਨ ਰਹੇ ਉਦਾਸ। ਤੇ ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।